ਅੰਦਰ ਲੈ ਕੇ ਚੱਲਦੇ ਹਾਂ ਇੱਕ ਵਾਰੀ ਕਿ ਆਖਿਰਕਾਰ ਵਿਧਾਨ ਸਭਾ ਜੇ ਜਦ ਗੇਟ ਖੁੱਲਣਗੇ ਤਾਂ ਕਿਹੋ ਜਿਹਾ ਲੱਗੇਗਾ। ਵਿਧਾਨ ਸਭਾ ਬਿਲਕੁਲ ਉਹੋ ਜਿਹੀ ਲੱਗਣ ਵਾਲੀ ਹੈ ਜਿਸ ਤਰੀਕੇ ਦੀ ਥੀਮ ਚੰਡੀਗੜ੍ਹ ਦੇ ਅੰਦਰ ਪੰਜਾਬ ਵਿਧਾਨ ਸਭਾ ਦੀ ਹੈ। ਇਸ ਵਕਤ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸੈਕਟਰੀ ਵਿਧਾਨ ਸਭਾ ਖਟਾਣਾ ਜੀ ਵੀ ਸਾਡੇ ਨਾਲ ਨੇ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਕਿਉਂਕਿ ਸਰ ਥੀਮ ਪੂਰੀ ਚੰਡੀਗੜ੍ਹ ਵਰਗੀ ਰੱਖੀ ਹੋਈ ਹੈ। ਕਿੰਨਾ ਕੁ ਸਮਾਂ ਲੱਗਿਆ ਸਪੈਸ਼ਲ ਸੈਸ਼ਨ ਦੇ ਲਈ ਤਿਆਰ ਕਰਨ ਲਈ?
ਅ, ਸਮਾਂ ਤਾਂ ਇਹ ਇਹ ਤਕਰੀਬਨ ਵੀਹ ਪੱਚੀ ਦਿਨ ਤੋਂ ਕੰਮ ਚੱਲ ਰਿਹਾ ਹੈ ਤੇ ਬਿਲਕੁਲ ਇਹ ਇਤਿਹਾਸਕ ਮੌਕਾ ਹੈ। ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਹੈ ਜਿਹਨੂੰ ਸਮਰਪਿਤ ਇਹ ਵਿਧਾਨ ਸਭਾ ਸੈਸ਼ਨ ਇੱਥੇ ਰੱਖਿਆ ਗਿਆ ਔਰ ਗਵਰਨਮੈਂਟ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਆ। ਜਿਹੜੇ ਅ, ਜੋ ਵੀ ਸੈਟਅਪ ਪੰਜਾਬ ਵਿਧਾਨ ਸਭਾ ਦਾ ਚੰਡੀਗੜ੍ਹ ਲੱਗਦਾ ਹੈ, ਉਹ ਸਾਰਾ ਸੈਟਅਪ ਇੱਥੇ ਹੋਏਗਾ।
ਇਸ ਤੋਂ ਇਲਾਵਾ ਅਸੀਂ ਦੇਖ ਰਹੇ ਸੀਗੇ ਚੇਅਰਸ, ਕੁਰਸੀਆਂ ਵੀ ਜਿਹੜਾ ਹੈਗਾ ਜਿਹੋ ਜਿਹਾ ਕਲਰ ਉੱਥੇ ਹੈ ਉਸੇ ਇਹੋ ਜਿਹੀ ਥੀਮ ਰੱਖੀ ਗਈ ਹੈ ਐਂਡ ਬਿਲਕੁਲ ਸੇਮ ਪੈਟਰਨ ਰੱਖਿਆ ਗਿਆ ਕੁਰਸੀਆਂ ਦਾ ਵੀ।
ਹਾਂ, ਬਿਲਕੁਲ, ਅ, ਸਾਰਾ ਡਿਜ਼ਾਈਨ ਉੱਥੋਂ ਹੀ ਲਿਆ, ਉੱਥੋਂ ਹੀ ਅ, ਜੋ ਉੱਥੇ ਸੀਗਾ ਉਹੀ ਇੱਥੇ ਲਿਆਂਦੀ ਹੈ। ਗਵਰਨਮੈਂਟ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਪਹਿਲੀ ਵਾਰੀ ਇਹ ਇਤਿਹਾਸ 'ਚ ਹੋਏਗਾ ਕਿ ਪਹਿਲੀ ਵਾਰੀ ਵਿਧਾਨ ਸਭਾ ਦਾ ਸੈਸ਼ਨ ਹੈ ਚੰਡੀਗੜ੍ਹ ਰਾਜਧਾਨੀ ਤੋਂ ਬਾਹਰ ਹੋਏਗਾ।
ਇਸ ਤੋਂ ਇਲਾਵਾ ਇੱਕ ਪਾਸੇ ਪਕਸ਼ ਬੈਠੇਗਾ, ਦੂਸਰੇ ਪਾਸੇ ਵਿਪਕਸ਼ ਬੈਠੇਗਾ, ਕੁਰਸੀਆਂ ਵੀ ਉਨੀਆਂ ਹੀ ਲਾਈਆਂ ਗਈਆਂ ਨੇ ਪੂਰੀਆਂ।
ਹਾਂਜੀ, ਇੱਥੇ ਉਨਾ ਹੀ ਜਿੰਨੀ ਅ, ਇੱਕ ਸੌ ਸਤਾਰਾਂ ਦੀ ਸੀਟਿੰਗ ਹੈ। ਅ, ਪੰਜਾਬ ਵਿਧਾਨ ਸਭਾ ਦੀ ਜੋ ਕੰਪੋਜੀਸ਼ਨ ਹੈ, ਇੱਕ ਸੌ ਸਤਾਰਾਂ ਮੈਂਬਰ ਨੇ ਸਪੀਕਰ ਸਾਹਿਬ ਤੇ ਸੀਐਮ ਸਾਹਿਬ ਨੂੰ ਮਿਲਾ ਕੇ, ਔਰ ਉਹੀ
ਇਸ ਤੋਂ ਇਲਾਵਾ ਇੱਥੇ ਸੈਕਟਰੀਜ਼ ਬੈਠਣਗੇ।
ਇੱਥੇ ਸਾਡਾ ਸਟਾਫ ਬੈਠੇਗਾ ਜੀ ਪੰਜਾਬ ਵਿਧਾਨ ਸਭਾ ਦਾ। ਵਰਬੈਟਿਮ ਪ੍ਰੋਸੀਡਿੰਗ ਹੈ, ਉਹ ਸਾਰੀ ਨੋਟ ਹੋਏਗੀ ਔਰ ਜਿਹੜਾ ਸਾਰਾ ਕਾਰਵਾਈ ਦਾ ਕੰਮਕਾਰ ਇੱਥੇ ਦੇਖਿਆ ਜਾਏਗਾ।
ਤੇ ਸਾਹਮਣੇ ਸਪੀਕਰ ਸਾਹਿਬ ਦਾ ਜਿਹੜਾ ਹੈਗਾ ਉਹ ਚੇਅਰ ਕਿਸ ਤਰੀਕੇ ਦੀ ਬਣਾਈ ਗਈ ਹੈ? ਬਿਲਕੁਲ ਚੰਡੀਗੜ੍ਹ ਥੀਮ ਵਰਗੀ ਹੈ ਜਾਂ ਥੋੜਾ ਫਰਕ ਪਿਆ ਇਸ ਵਾਰੀ?
ਨਹੀਂ, ਬਿਲਕੁਲ ਉਹੀ ਥੀਮ ਹੈ ਜੀ। ਇਹਦੇ ਤੇ ਅਜੇ ਅ, ਗੁਰੂ ਸਾਹਿਬ ਦਾ ਲੋਗੋ ਲੱਗ ਗਿਆ, ਗੁਰੂ ਸਾਹਿਬ ਨੂੰ ਜਿਹੜਾ ਸਮਰਪਿਤ ਹੈ ਉਹ ਲੋਗੋ ਲਾਇਆ ਗਿਆ ਤੇ ਹੁਣ ਅ, ਪੰਜਾਬ ਗਵਰਨਮੈਂਟ ਦਾ ਜਿਹੜਾ ਲੋਗੋ ਹੈ ਉਹ ਸਪੀਕਰ ਸਾਹਿਬ ਦੀ ਚੇਅਰ ਤੇ ਉਹ ਵੀ ਅਜੇ ਲਾਉਣਾ ਰਹਿੰਦਾ ਹੈ ਤੇ ਕੱਲ ਤੱਕ ਇਹ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾਣਗੇ।
ਓਕੇ ਸਰ, ਕਿਉਂਕਿ ਅਸੀਂ ਦੇਖਦੇ ਹਾਂ ਅਫਸਰ ਗੈਲਰੀ ਹੁੰਦੀ ਹੈ ਇੱਕ ਪਾਸੇ, ਇੱਕ ਪਾਸੇ ਮੀਡੀਆ ਗੈਲਰੀ ਹੁੰਦੀ ਹੈ, ਉਹ ਕਿਹੜੀ ਕਿਸ ਤਰੀਕੇ ਦੀ ਬਣਾਈ ਗਈ ਹੈ ਜੀ?
ਆ ਜਿਹੜੀ ਇੱਧਰ ਇਸ ਪਾਸੇ ਦੇਖੋਗੇ ਮੀਡੀਆ ਗੈਲਰੀ ਨੇ, ਉਹ ਪਿੱਛੇ ਅ, ਦੋ ਗੈਲਰੀਜ਼ ਨੇ ਜਿੱਥੇ ਉਹ ਟੇਬਲ ਲੱਗ ਰਹੇ ਆ ਤੇ ਉਹਦੇ ਆਪੋਜ਼ਿਟ ਜਿਹੜੀ ਟ੍ਰੇਜਰੀ ਬੈਂਚਸ ਵਾਲੇ ਪਾਸੇ ਹੈ ਆਫੀਸਰਸ ਗੈਲਰੀਜ਼ ਨੇ ਤੇ ਉਸੇ ਤਰ੍ਹਾਂ ਗਵਰਨਰਸ ਬਾਕਸ ਤਿਆਰ ਕੀਤਾ ਜਾ ਰਿਹਾ।
ਅੱਛਾ ਸਰ, ਜਿਹੜਾ ਫਰਨੀਚਰ ਹੈ ਜਾਂ ਕੁਰਸੀਆਂ ਜਿਹੜੀ ਸਪੈਸ਼ਲ ਤੌਰ ਤੇ ਬਣਵਾਈਆਂ ਗਈਆਂ ਨੇ, ਇਹ ਸਾਰੀਆਂ ਜਿਹੜੀਆਂ ਕਿ ਹਲੇ ਰੈਂਟ ਤੇ ਨੇ ਜਾਂ ਸਪੈਸ਼ਲੀ ਬਣਵਾਈਆਂ ਗਈਆਂ ਨੇ ਇੱਕ ਦਿਨ ਦੇ ਸਪੈਸ਼ਲ ਸੈਸ਼ਨ ਲਈ, ਇਹ ਕਿਸ ਤਰੀਕੇ ਨਾਲ ਸਰ ਕੀਤਾ ਹੋਇਆ ਸਰ?
ਦੇਖੋ, ਇਹ ਗਵਰਨਮੈਂਟ ਦੇ ਅਲੱਗ-ਅਲੱਗ ਡਿਪਾਰਟਮੈਂਟਸ ਇਹਦਾ ਇਹ ਦੇਖ ਰਹੇ ਆ ਕੰਮਕਾਰ। ਇਹ ਐਗਜ਼ੈਕਟ ਤਾਂ ਤੁਹਾਨੂੰ ਉਹੀ ਦੱਸੇ ਜਾਣਗੇ, ਪਰ ਇਹ ਸੈਟਅਪ ਟੈਂਪਰੇਰੀ ਲੱਗਿਆ ਹੈ।
ਸੈਟਅਪ ਟੈਂਪਰੇਰੀ ਲੱਗਿਆ ਹੋਇਆ।
ਜੀ।
ਤੇ ਉਸ ਤੋਂ ਇਲਾਵਾ ਸਰ ਕੁਝ ਕਿੰਨਾ ਖਰਚਾ ਆਇਆ ਬਜਟ ਨੂੰ ਲੈ ਕੇ, ਕਿੰਨਾ ਡਿਫਿਕਲਟ ਸੀਗਾ ਇੱਥੇ ਬਣਾਉਣਾ ਸਾਰਾ ਵਿਧਾਨ ਸਭਾ ਦਾ ਪੂਰਾ ਥੀਮ, ਉਸ ਬਾਰੇ ਕੋਈ ਜਾਣਕਾਰੀ?
ਨਹੀਂ, ਖਰਚੇ ਬਾਰੇ ਤਾਂ ਉਹ ਜਿਹੜੇ ਜਿਹੜੇ ਡਿਪਾਰਟਮੈਂਟਸ ਇਹਦੇ ਚ ਇਨਵੋਲਵ ਹੈਗੇ ਨੇ ਉਹੀ ਦੱਸ ਸਕਦੇ ਆ।
ਪਰ ਇਹ ਜੁਆਇੰਟ ਐਫਰਟ ਹੈ ਗਵਰਨਮੈਂਟ ਦੇ ਸਾਰੇ ਡਿਪਾਰਟਮੈਂਟਸ ਇਹ ਸਰਕਾਰ ਦੇ ਫੈਸਲੇ ਨੂੰ ਨੇਪਰੇ ਚਾੜ੍ਹਨ ਲਈ ਇੱਥੇ ਸਾਰੇ ਆਪਣਾ ਆਪਣਾ ਕੰਮ ਕਰ ਰਹੇ।
ਬਿਲਕੁਲ, ਇੱਥੇ ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲ ਕਰਨ ਲਈ। ਹੁਣ ਤੁਹਾਨੂੰ ਇੱਕ ਵਾਰੀ ਬਾਹਰ ਜਾ ਕੇ ਵੀ ਦੁਬਾਰਾ ਦਿਖਾਉਂਦੇ ਹਾਂ, ਕਿਉਂਕਿ ਬਿਲਕੁਲ ਜਿਵੇਂ ਵਿਧਾਨ ਸਭਾ ਦੇ ਅੰਦਰ ਹੋਰ ਵੱਖ-ਵੱਖ ਕਮਰੇ ਨੇ, ਉਸੇ ਤਰੀਕੇ ਦੇ ਕਮਰੇ ਜਿਹੜੇ ਹੈਗੇ ਉਹ ਇੱਧਰ ਵੀ ਬਣੇ ਹੋਏ ਨੇ। ਇੱਕ ਪਾਸੇ ਆ ਤੁਸੀਂ ਦੇਖ ਸਕਦੇ ਹੋ ਇੱਥੇ, ਕਿਉਂਕਿ ਕੈਮਰਾਜ਼ ਵੀ ਲੱਗਣੇ ਨੇ, ਆ ਇੱਥੇ ਲਿਖਿਆ ਵੀ ਹੋਇਆ ਖਾਸ ਤੌਰ ਤੇ ਗੈਸਟ ਤੇ ਡਿਗਨਿਟਰੀਜ਼ ਜਿਹੜੇ ਹੈਗੇ ਨੇ ਉਹ ਇੱਥੇ ਬੈਠਦੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਹੈ ਉਹ ਹੁਣ ਤੁਹਾਨੂੰ ਤਸਵੀਰ ਦੂਸਰੀ ਦਿਖਾ ਦਿੰਦੇ ਆ ਇਸ ਵਕਤ, ਕਿਉਂਕਿ ਦੂਸਰੇ ਪਾਸੇ ਦੀ ਗੱਲ ਕਰ ਲਈਏ, ਇੱਥੇ ਵੀ ਗੈਸਟ ਤੇ ਡਿਗਨਿਟਰੀਜ਼ ਜਿਹੜਾ ਹੈਗਾ ਉਹ ਬੈਠਣਗੇ। ਤੇ ਹੁਣ ਤੁਹਾਨੂੰ ਇੱਕ ਬਾਹਰ ਦੀ ਤਸਵੀਰ ਦਿਖਾ ਦਿੰਦੇ, ਕਿਉਂਕਿ ਇੱਕ ਬਿਲਕੁਲ ਲੌਬੀ ਹੈ, ਉਹ ਲੌਬੀ ਕਿਹੋ ਜਿਹੀ ਹੈ ਉਹ ਦਿਖਾ ਦਿੰਦੇ ਆ ਇੱਕ ਵਾਰੀ। ਉੱਥੇ ਵੀ ਵੱਖ-ਵੱਖ ਕਮਰੇ ਬਣੇ ਹੋਏ ਨੇ। ਇੱਥੇ ਆ ਤੁਸੀਂ ਤਸਵੀਰ ਦੇਖ ਲਓ। ਹਾਲਾਂਕਿ ਜੋ ਡਿਪਾਰਟਮੈਂਟ ਦੇ ਜਿਹੜੇ ਹੈਗੇ ਸੈਕਟਰੀ ਨੇ ਉਹ ਕਹਿ ਰਹੇ ਨੇ ਕਿ ਸਾਰਾ ਕੁਝ ਟੈਂਪਰੇਰੀ ਹੈ, ਕੁਰਸੀਆਂ ਜਿਹੜੀਆਂ ਨੇ ਉਹ ਜਾਣਕਾਰੀ ਮਿਲ ਰਹੀ ਹੈ ਉਹ ਵੀ ਟੈਂਪਰੇਰੀ ਨੇ। ਆ ਤੁਸੀਂ ਦੇਖ ਸਕਦੇ ਹੋ ਮੀਡੀਆ ਰੂਮ, ਇਹ ਮੀਡੀਆ ਰੂਮ ਬਣਾਇਆ ਗਿਆ, ਯਾਨੀ ਜੋ ਵੀ ਲਾਈਵ ਹੋਏਗਾ ਇੱਥੋਂ ਦਿੱਤਾ ਜਾ ਸਕਦਾ। ਇੱਕ ਵਾਰ ਤਸਵੀਰ ਤੁਸੀਂ ਅੰਦਰ ਵੀ ਦੇਖ ਲਓ, ਅੰਦਰ ਕੰਪਿਊਟਰ ਸਿਸਟਮ ਲਾਤੇ ਗਏ ਨੇ, ਪ੍ਰਿੰਟਰਸ ਲਾਤੇ ਗਏ ਨੇ। ਤੇ ਨਾਲ ਦੇ ਨਾਲ ਇਸ ਤੋਂ ਇਲਾਵਾ ਇੱਕ ਹੋਰ ਰੂਮ ਇੱਥੇ ਬਣਾਇਆ ਗਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਆਖਿਰਕਾਰ ਜੇ ਇੱਥੇ ਇਹ ਮੁੱਖ ਮੰਤਰੀ ਦਾ ਬਰੀਫਿੰਗ ਰੂਮ ਹੈ, ਯਾਨੀ ਕੋਈ ਵੀ ਜੇ ਕਿਸੇ ਤਰੀਕੇ ਦੇ ਕੋਈ ਸਟੇਟਮੈਂਟ ਆਣੀ ਹੈ ਜਾਂ ਮੁੱਖ ਮੰਤਰੀ ਨੇ ਗੱਲਬਾਤ ਕਰਨੀ ਹੈ ਤਾਂ ਇਹ ਬਰੀਫਿੰਗ ਰੂਮ ਬਣਾਇਆ ਗਿਆ ਤਾਂ ਕਿ ਇੱਥੇ ਜਿਹੜਾ ਹੈਗਾ ਉਹ ਬਰੀਫਿੰਗ ਕੀਤੀ ਜਾ ਸਕੇ। ਅਮੂਮਨ ਤੌਰ ਤੇ ਵਿਧਾਨ ਸਭਾ ਦੀ ਜੇ ਗੱਲ ਕਰ ਲਈਏ ਤਾਂ ਪੰਜਾਬ ਵਿਧਾਨ ਸਭਾ ਦੀ ਇੱਕ ਲੌਬੀ ਹੈ, ਜਿੱਥੇ ਹਰਿਆਣਾ ਵਿਧਾਨ ਸਭਾ ਇੱਕ ਪਾਸੇ ਹੈ, ਦੂਸਰੇ ਪਾਸੇ ਪੰਜਾਬ ਵਿਧਾਨ ਸਭਾ ਹੈ। ਉਹਦੇ ਵਿੱਚ ਲੌਬੀ ਜਿਹੜਾ ਹੈਗਾ ਉਹ ਜ਼ਿਆਦਾਤਰ ਸਮੇਂ ਜਿਹੜਾ ਹੈਗਾ ਪ੍ਰੈਸ ਕਾਨਫਰੰਸਾਂ ਹੁੰਦੀਆਂ ਨੇ, ਪਰ ਇੱਥੇ ਇੱਕ ਸੈਪਰੇਟ ਰੂਮ ਦਿੱਤਾ ਗਿਆ। ਹੁਣ ਸਾਹਮਣੇ ਦੀ ਗੱਲ ਕਰ ਲੈਂਦੇ ਆ, ਸਾਹਮਣੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਖਿਰਕਾਰ ਉੱਥੇ ਕਿੱਥੇ ਕਿਹੜੇ ਕਿਹੜੇ ਰੂਮ ਜਿਹੜੇ ਹੈਗੇ ਉਹ ਬਣਾਏ ਗਏ ਨੇ, ਕਿਉਂਕਿ ਬਿਲਕੁਲ ਗੋਲ ਜਿਵੇਂ ਚੰਡੀਗੜ੍ਹ 'ਚ ਵਿਧਾਨ ਸਭਾ ਹੈ ਉਸੇ ਤਰੀਕੇ ਦਾ ਪੂਰਾ ਸੈਟਅਪ ਦਿੱਤਾ ਗਿਆ। ਤੇ ਹੁਣ ਇੱਥੇ ਵੀ ਤੁਹਾਨੂੰ ਦਿਖਾ ਦਿੰਦੇ ਆ, ਇਹਦੇ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਇੱਥੇ ਇੱਕ ਮੈਡੀਕਲ ਸਹੂਲਤਾਂ ਲਈ, ਕਿਉਂਕਿ ਜੇ ਕਿਸੇ ਨੂੰ ਕੋਈ ਬਿਮਾਰ ਹੋ ਜਾਂਦਾ ਹੈ, ਕਿਸੇ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਤਾਂ ਇਸ ਤਰੀਕੇ ਨਾਲ ਮੈਡੀਕਲ ਸਹੂਲਤਾਂ ਲਈ ਜਿਹੜਾ ਹੈਗਾ ਉਹ ਇੱਕ ਕਮਰਾ ਬਣਾਇਆ ਗਿਆ, ਯਾਨੀ ਇੱਥੇ ਡਾਕਟਰਸ ਬੈਠਣਗੇ। ਉਸ ਤੋਂ ਇਲਾਵਾ ਜਿਹੜਾ ਹੈਗਾ ਇੱਥੇ ਜੈ ਕਿਸ਼ਨ ਰੋੜੀ, ਕਿਉਂਕਿ ਡਿਪਟੀ ਸਪੀਕਰ ਨੇ ਪੰਜਾਬ ਵਿਧਾਨ ਸਭਾ, ਉਹਨਾਂ ਦਾ ਇਹ ਕਮਰਾ ਜਿਹੜਾ ਹੈਗਾ ਉਹ ਬਣਾਇਆ ਗਿਆ, ਇੱਥੇ ਡਿਪਟੀ ਸਪੀਕਰ ਦਾ ਕਮਰਾ ਹੋਏਗਾ। ਕੁਝ ਸਮੇਂ ਤੱਕ ਪੂਰੇ ਤਰੀਕੇ ਨਾਲ ਤਿਆਰੀ ਹੋ ਜਾਏਗੀ। ਫਿਲਹਾਲ ਦੇ ਲਈ ਜਿਹੜਾ ਹੈਗਾ ਉਹ ਕਮਰਾ ਬਣ ਚੁੱਕਿਆ ਹੈ। ਕਮਰੇ ਦੇ ਅੰਦਰ ਕੀ ਕੁਝ ਸਮਾਨ ਰੱਖਿਆ ਜਾਏਗਾ ਉਹ ਥੋੜੇ ਸਮੇਂ 'ਚ ਪਤਾ ਲੱਗੂਗਾ। ਤੇ ਇੱਥੇ ਜਿਹੜਾ ਹੈਗਾ ਉਹ ਸਟਾਫ ਪੰਜਾਬ ਵਿਧਾਨ ਸਭਾ ਸੈਕਟਰੀਏਟ, ਇਹ ਜਿਹੜਾ ਹੈਗਾ ਉਹ ਸਟਾਫ ਲਈ ਕਮਰਾ ਬਣਾਇਆ ਗਿਆ। ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸੈਕਟਰੀ ਜਿਹੜਾ ਅਸੀਂ ਗੱਲਬਾਤ ਕਰ ਰਹੀ ਸੀ ਉਹ ਇੱਥੇ ਬੈਠਣਗੇ, ਬਾਕੀ ਸਾਰਾ ਸਟਾਫ ਇੱਧਰ ਬੈਠੂਗਾ। ਪਰ ਸਭ ਤੋਂ ਵੱਡੀ ਗੱਲ, ਜਿਹੜੇ ਕੈਮਰਾਜ਼ ਲਾਏ ਗਏ ਨੇ ਇਹਨਾਂ ਤੋਂ ਸਾਰੀ ਮੋਨੀਟਰਿੰਗ ਵੀ ਕੀਤੀ ਜਾਏਗੀ। ਤੇ ਨਾਲ ਦੇ ਨਾਲ ਚੂੰਕਿ ਹਰ ਟੇਬਲ ਦੇ ਉੱਤੇ ਆ ਇੱਥੇ ਤੁਸੀਂ ਦੇਖ ਲਓ, ਹਰ ਟੇਬਲ ਦੇ ਉੱਤੇ ਜਿਹੜੇ ਵੀ ਵਿਧਾਇਕ ਨੇ ਉਹਨਾਂ ਦਾ ਨਾਂ ਸਪੈਸ਼ਲ ਤੌਰ ਤੇ ਲਿਖਿਆ ਗਿਆ ਤਾਂ ਕਿ ਉਹ ਆਪਣੀ ਆਪਣੀ ਚੇਅਰ ਤੇ ਜਿਹੜਾ ਹੈਗਾ ਉਸੇ ਤਰੀਕੇ ਨਾਲ ਬੈਠਣ ਜਿਵੇਂ ਪੰਜਾਬ ਵਿਧਾਨ ਸਭਾ ਦੇ ਅੰਦਰ ਬੈਠਦੇ ਨੇ। ਤੇ ਇਹ ਜਿਹੜਾ ਖਾਸ ਤੌਰ ਤੇ ਇਸ ਵਾਰੀ ਤਿਆਰੀ ਕੀਤੀ ਗਈ ਹੈ ਇੱਕ ਸਪੈਸ਼ਲ ਸੈਸ਼ਨ ਕੇ ਲਈ, ਜਿਹੜਾ ਕਿ ਇੱਕ ਵਜੇ ਸ਼ੁਰੂ ਹੋਏਗਾ ਚੌਵੀ ਤਰੀਕ ਨੂੰ, ਤੇ ਕਿਹਾ ਜਾ ਰਿਹਾ ਕਿ ਚਾਰ ਤੋਂ ਪੰਜ ਵਜੇ ਦੇ ਵਿੱਚ ਵਿੱਚ ਜਿਹੜਾ ਹੈਗਾ ਉਹ ਖਤਮ ਹੋ ਜਾਏਗਾ।
ਇਹ ਕਿ ਇਹ ਵੀ ਕਿਹਾ ਜਾ ਰਿਹਾ ਕਿ ਪੰਜ ਤੋਂ ਛੇ ਕਰੋੜ ਤੋਂ ਵੱਧ ਜਿਹੜਾ ਹੈਗਾ ਉਹ ਸਾਰੇ ਸਪੈਸ਼ਲ ਸੈਸ਼ਨ ਤੇ ਲੱਗਿਆ ਹੈ। ਬਿਲਕੁਲ ਜਿਵੇਂ ਵਿਧਾਨ ਸਭਾ ਦੇ ਅੰਦਰ ਹੋਰ ਵੱਖ-ਵੱਖ ਕਮਰੇ ਨੇ, ਉਸੇ ਤਰੀਕੇ ਦੇ ਕਮਰੇ ਜਿਹੜੇ ਹੈਗੇ ਉਹ ਇੱਧਰ ਵੀ ਬਣੇ ਹੋਏ ਨੇ। ਇੱਕ ਪਾਸੇ ਆ ਤੁਸੀਂ ਦੇਖ ਸਕਦੇ ਹੋ ਇੱਥੇ, ਕਿਉਂਕਿ ਕੈਮਰਾਜ਼ ਵੀ ਲੱਗਣੇ ਨੇ, ਆ ਇੱਥੇ ਲਿਖਿਆ ਵੀ ਹੋਇਆ ਖਾਸ ਤੌਰ ਤੇ ਗੈਸਟ ਤੇ ਡਿਗਨਿਟਰੀਜ਼ ਜਿਹੜੇ ਹੈਗੇ ਨੇ ਉਹ ਇੱਥੇ ਬੈਠਦੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਹੈ ਉਹ ਹੁਣ ਤੁਹਾਨੂੰ ਤਸਵੀਰ ਦੂਸਰੀ ਦਿਖਾ ਦਿੰਦੇ ਆ ਇਸ ਵਕਤ, ਕਿਉਂਕਿ ਦੂਸਰੇ ਪਾਸੇ ਦੀ ਗੱਲ ਕਰ ਲਈਏ, ਇੱਥੇ ਵੀ ਗੈਸਟ ਤੇ ਡਿਗਨਿਟਰੀਜ਼ ਜਿਹੜਾ ਹੈਗਾ ਉਹ ਬੈਠਣਗੇ। ਤੇ ਹੁਣ ਤੁਹਾਨੂੰ ਇੱਕ ਬਾਹਰ ਦੀ ਤਸਵੀਰ ਦਿਖਾ ਦਿੰਦੇ, ਕਿਉਂਕਿ ਇੱਕ ਬਿਲਕੁਲ ਲੌਬੀ ਹੈ, ਉਹ ਲੌਬੀ ਕਿਹੋ ਜਿਹੀ ਹੈ ਉਹ ਦਿਖਾ ਦਿੰਦੇ ਆ ਇੱਕ ਵਾਰੀ। ਉੱਥੇ ਵੀ ਵੱਖ-ਵੱਖ ਕਮਰੇ ਬਣੇ ਹੋਏ ਨੇ। ਇੱਥੇ ਆ ਤੁਸੀਂ ਤਸਵੀਰ ਦੇਖ ਲਓ। ਹਾਲਾਂਕਿ ਜੋ ਡਿਪਾਰਟਮੈਂਟ ਦੇ ਜਿਹੜੇ ਕਿ ਸੈਕਟਰੀ ਨੇ ਉਹ ਕਹਿ ਰਹੇ ਨੇ ਕਿ ਸਾਰਾ ਕੁਝ ਟੈਂਪਰੇਰੀ ਹੈ, ਕੁਰਸੀਆਂ ਜਿਹੜੀਆਂ ਨੇ ਉਹ ਜਾਣਕਾਰੀ ਮਿਲ ਰਹੀ ਹੈ ਉਹ ਵੀ ਟੈਂਪਰੇਰੀ ਨੇ। ਆ ਤੁਸੀਂ ਦੇਖ ਸਕਦੇ ਹੋ ਮੀਡੀਆ ਰੂਮ, ਇਹ ਮੀਡੀਆ ਰੂਮ ਬਣਾਇਆ ਗਿਆ, ਯਾਨੀ ਜੋ ਵੀ ਲਾਈਵ ਹੋਏਗਾ ਇੱਥੋਂ ਦਿੱਤਾ ਜਾ ਸਕਦਾ। ਇੱਕ ਵਾਰ ਤਸਵੀਰ ਤੁਸੀਂ ਅੰਦਰ ਵੀ ਦੇਖ ਲਓ, ਅੰਦਰ ਕੰਪਿਊਟਰ ਸਿਸਟਮ ਲਾਤੇ ਗਏ ਨੇ, ਪ੍ਰਿੰਟਰਸ ਲਾਤੇ ਗਏ ਨੇ। ਤੇ ਨਾਲ ਦੇ ਨਾਲ ਇਸ ਤੋਂ ਇਲਾਵਾ ਇੱਕ ਹੋਰ ਰੂਮ ਇੱਥੇ ਬਣਾਇਆ ਗਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਆਖਿਰਕਾਰ ਜੇ ਇੱਥੇ ਇਹ ਮੁੱਖ ਮੰਤਰੀ ਦਾ ਬਰੀਫਿੰਗ ਰੂਮ ਹੈ, ਯਾਨੀ ਕੋਈ ਵੀ ਜੇ ਕਿਸੇ ਤਰੀਕੇ ਦੇ ਕੋਈ ਸਟੇਟਮੈਂਟ ਆਣੀ ਹੈ ਜਾਂ ਮੁੱਖ ਮੰਤਰੀ ਨੇ ਗੱਲਬਾਤ ਕਰਨੀ ਹੈ ਤਾਂ ਇਹ ਬਰੀਫਿੰਗ ਰੂਮ ਬਣਾਇਆ ਗਿਆ ਤਾਂ ਕਿ ਇੱਥੇ ਜਿਹੜਾ ਹੈਗਾ ਉਹ ਬਰੀਫਿੰਗ ਕੀਤੀ ਜਾ ਸਕੇ। ਅਮੂਮਨ ਤੌਰ ਤੇ ਵਿਧਾਨ ਸਭਾ ਦੀ ਜੇ ਗੱਲ ਕਰ ਲਈਏ ਤਾਂ ਪੰਜਾਬ ਵਿਧਾਨ ਸਭਾ ਦੀ ਇੱਕ ਲੌਬੀ ਹੈ, ਜਿੱਥੇ ਹਰਿਆਣਾ ਵਿਧਾਨ ਸਭਾ ਇੱਕ ਪਾਸੇ ਹੈ, ਦੂਸਰੇ ਪਾਸੇ ਪੰਜਾਬ ਵਿਧਾਨ ਸਭਾ ਹੈ। ਉਹਦੇ ਵਿੱਚ ਲੌਬੀ ਜਿਹੜਾ ਹੈਗਾ ਉਹ ਜ਼ਿਆਦਾਤਰ ਸਮੇਂ ਜਿਹੜਾ ਹੈਗਾ ਪ੍ਰੈਸ ਕਾਨਫਰੰਸਾਂ ਹੁੰਦੀਆਂ ਨੇ, ਪਰ ਇੱਥੇ ਇੱਕ ਸੈਪਰੇਟ ਰੂਮ ਦਿੱਤਾ ਗਿਆ। ਹੁਣ ਸਾਹਮਣੇ ਦੀ ਗੱਲ ਕਰ ਲੈਂਦੇ ਆ, ਸਾਹਮਣੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਖਿਰਕਾਰ ਉੱਥੇ ਕਿੱਥੇ ਕਿਹੜੇ ਕਿਹੜੇ ਰੂਮ ਜਿਹੜੇ ਹੈਗੇ ਉਹ ਬਣਾਏ ਗਏ ਨੇ, ਕਿਉਂਕਿ ਬਿਲਕੁਲ ਗੋਲ ਜਿਵੇਂ ਚੰਡੀਗੜ੍ਹ 'ਚ ਵਿਧਾਨ ਸਭਾ ਹੈ ਉਸੇ ਤਰੀਕੇ ਦਾ ਪੂਰਾ ਸੈਟਅਪ ਦਿੱਤਾ ਗਿਆ। ਤੇ ਹੁਣ ਇੱਥੇ ਵੀ ਤੁਹਾਨੂੰ ਦਿਖਾ ਦਿੰਦੇ ਆ, ਇਹਦੇ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਇੱਥੇ ਇੱਕ ਮੈਡੀਕਲ ਸਹੂਲਤਾਂ ਲਈ, ਕਿਉਂਕਿ ਜੇ ਕਿਸੇ ਨੂੰ ਕੋਈ ਬਿਮਾਰ ਹੋ ਜਾਂਦਾ ਹੈ, ਕਿਸੇ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਤਾਂ ਇਸ ਤਰੀਕੇ ਨਾਲ ਮੈਡੀਕਲ ਸਹੂਲਤਾਂ ਲਈ ਜਿਹੜਾ ਹੈਗਾ ਉਹ ਇੱਕ ਕਮਰਾ ਬਣਾਇਆ ਗਿਆ, ਯਾਨੀ ਇੱਥੇ ਡਾਕਟਰਸ ਬੈਠਣਗੇ। ਉਸ ਤੋਂ ਇਲਾਵਾ ਜਿਹੜਾ ਹੈਗਾ ਇੱਥੇ ਜੈ ਕਿਸ਼ਨ ਰੋੜੀ, ਕਿਉਂਕਿ ਡਿਪਟੀ ਸਪੀਕਰ ਨੇ ਪੰਜਾਬ ਵਿਧਾਨ ਸਭਾ, ਉਹਨਾਂ ਦਾ ਇਹ ਕਮਰਾ ਜਿਹੜਾ ਹੈਗਾ ਉਹ ਬਣਾਇਆ ਗਿਆ, ਇੱਥੇ ਡਿਪਟੀ ਸਪੀਕਰ ਦਾ ਕਮਰਾ ਹੋਏਗਾ। ਕੁਝ ਸਮੇਂ ਤੱਕ ਪੂਰੇ ਤਰੀਕੇ ਨਾਲ ਤਿਆਰੀ ਹੋ ਜਾਏਗੀ। ਫਿਲਹਾਲ ਦੇ ਲਈ ਜਿਹੜਾ ਹੈਗਾ ਉਹ ਕਮਰਾ ਬਣ ਚੁੱਕਿਆ ਹੈ। ਕਮਰੇ ਦੇ ਅੰਦਰ ਕੀ ਕੁਝ ਸਮਾਨ ਰੱਖਿਆ ਜਾਏਗਾ ਉਹ ਥੋੜੇ ਸਮੇਂ 'ਚ ਪਤਾ ਲੱਗੂਗਾ। ਤੇ ਇੱਥੇ ਜਿਹੜਾ ਹੈਗਾ ਉਹ ਸਟਾਫ ਪੰਜਾਬ ਵਿਧਾਨ ਸਭਾ ਸੈਕਟਰੀਏਟ, ਇਹ ਜਿਹੜਾ ਹੈਗਾ ਉਹ ਸਟਾਫ ਲਈ ਕਮਰਾ ਬਣਾਇਆ ਗਿਆ। ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸੈਕਟਰੀ ਜਿਹੜਾ ਅਸੀਂ ਗੱਲਬਾਤ ਕਰ ਰਹੀ ਸੀ ਉਹ ਇੱਥੇ ਬੈਠਣਗੇ, ਬਾਕੀ ਸਾਰਾ ਸਟਾਫ ਇੱਧਰ ਬੈਠੂਗਾ। ਪਰ ਸਭ ਤੋਂ ਵੱਡੀ ਗੱਲ, ਜਿਹੜੇ ਕੈਮਰਾਜ਼ ਲਾਏ ਗਏ ਨੇ ਇਹਨਾਂ ਤੋਂ ਸਾਰੀ ਮੋਨੀਟਰਿੰਗ ਵੀ ਕੀਤੀ ਜਾਏਗੀ। ਤੇ ਨਾਲ ਦੇ ਨਾਲ ਚੂੰਕਿ ਹਰ ਟੇਬਲ ਦੇ ਉੱਤੇ ਆ ਇੱਥੇ ਤੁਸੀਂ ਦੇਖ ਲਓ, ਹਰ ਟੇਬਲ ਦੇ ਉੱਤੇ ਜਿਹੜੇ ਵੀ ਵਿਧਾਇਕ ਨੇ ਉਹਨਾਂ ਦਾ ਨਾਂ ਸਪੈਸ਼ਲ ਤੌਰ ਤੇ ਲਿਖਿਆ ਗਿਆ ਤਾਂ ਕਿ ਉਹ ਆਪਣੀ ਆਪਣੀ ਚੇਅਰ ਤੇ ਜਿਹੜਾ ਹੈਗਾ ਉਸੇ ਤਰੀਕੇ ਨਾਲ ਬੈਠਣ ਜਿਵੇਂ ਪੰਜਾਬ ਵਿਧਾਨ ਸਭਾ ਦੇ ਅੰਦਰ ਬੈਠਦੇ ਨੇ। ਤੇ ਇਹ ਜਿਹੜਾ ਕਿ ਖਾਸ ਤੌਰ ਤੇ ਇਸ ਵਾਰੀ ਤਿਆਰੀ ਕੀਤੀ ਗਈ ਹੈ ਇੱਕ ਸਪੈਸ਼ਲ ਸੈਸ਼ਨ ਕੇ ਲਈ, ਜਿਹੜਾ ਕਿ ਇੱਕ ਵਜੇ ਸ਼ੁਰੂ ਹੋਏਗਾ ਚੌਵੀ ਤਰੀਕ ਨੂੰ, ਤੇ ਕਿਹਾ ਜਾ ਰਿਹਾ ਕਿ ਚਾਰ ਤੋਂ ਪੰਜ ਵਜੇ ਦੇ ਵਿੱਚ ਵਿੱਚ ਜਿਹੜਾ ਹੈਗਾ ਉਹ ਖਤਮ ਹੋ ਜਾਏਗਾ। ਇਹ ਕਿ ਇਹ ਵੀ ਕਿਹਾ ਜਾ ਰਿਹਾ ਕਿ ਪੰਜ ਤੋਂ ਛੇ ਕਰੋੜ ਤੋਂ ਵੱਧ ਜਿਹੜਾ ਹੈਗਾ ਉਹ ਸਾਰੇ ਸਪੈਸ਼ਲ ਸੈਸ਼ਨ ਤੇ ਲੱਗਿਆ ਹੈ।
ਪਰ special session ਹੈ, ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕਿਹਾ ਜਾ ਰਿਹਾ ਕਿ ਸ਼ਾਇਦ ਉਹ ਮੈਸੇਜ ਚੰਡੀਗੜ੍ਹ ਤੋਂ ਨਾ ਦਿਆ ਜਾਂਦਾ, ਜਿਹੜਾ Anandpur Sahib ਦੀ ਧਰਤੀ ਤੇ ਆ ਕੇ ਜਿਹੜਾ ਉਹ ਮੈਸੇਜ ਦਿੱਤਾ ਜਾ ਰਿਹਾ ਹੈ। ਪਰ ਦੂਸਰੇ ਪਾਸੇ ਜਿੰਨਾ ਸੈਟਅਪ ਹੈ, ਇਹ ਸਾਰਾ ਟੈਂਪਰੇਰੀ ਹੈ, ਯਾਨੀ ਪੰਜ ਵਜੇ ਜਦ ਵਿਧਾਨ ਸਭਾ ਖਤਮ ਹੋ ਜਾਏਗੀ ਤਾਂ ਉਸ ਤੋਂ ਬਾਅਦ ਇਹ ਸੈਟਅਪ ਵੀ ਜਿਹੜਾ ਹੈਗਾ ਉਹ ਚੱਕ ਲਿੱਤਾ ਜਾਊਗਾ। ਕੈਮਰਾ ਪਰਸਨ ਵਿਕਾਸ ਨਾਲ ਬਜ਼ਮ ਵਰਮਾ, ਡੇਲੀ ਪੋਸਟ, Anandpur Sahib.